ਆ ਰੋਨਾਲਡੋ ਨੇ ਕੱਲ ਪਰਸੋਂ YouTube ਵਾਲੇ ਬਟਨ ਜੇ ਬਿਸਤਰੇ ਵਾਂਗੂ ਇਕੱਠੇ ਕਰਤੇ, ਦਿਹਾੜੀ 'ਚ ਹੀ ਲਿਆਇਆ ਸਾਰੇ ਅੱਠ ਦਸ ਜਿੰਨੇ ਬਟਨ ਜੇ ਆਉਂਦੇ ਹੁੰਦੇ ਨੇ। ਇਹ ਤਾਂ ਐ ਲੱਗਿਆ ਜਿਵੇਂ ਬਰਨਾਲੇ ਨਹੀਂ ਹੰਡਿਆਏ ਬਾਜ਼ਾਰ ਚੋਂ ਆੜਤੀਏ ਸੌਦਾ ਖੱਚਰ ਰੇੜੇ ਤੇ ਲੱਦ ਕੇ ਤੋਰਦੇ, ਵੀ ਵਿੱਚ ਹੀ ਖਲ ਫੀਡ ਲੱਦਤੀ, ਵਿੱਚ ਹੀ ਸਕੈਸ ਸਕੂਸ ਵੀ ਪਿੰਡ ਲਾ ਲਿਓ। ਐਂ ਜੇ YouTube ਵਾਲੇ ਨੇ ਇਹਦੇ ਵੀ ਬਟਨ ਲੱਦ ਕੇ ਤੋਰੇ ਹੋਣਗੇ ਵੀ ਕਾਲੇ ਰੇੜਾ ਗੇਟ 'ਚ ਹੀ ਲਾ ਕੇ ਖੜ ਜੀ ਚੰਗਾ, ਘੰਟੇ ਘੰਟੇ ਬਾਅਦ ਫੜਾਈ ਚੱਲੀ। ਅੱਛਾ, ਉਹਨੇ ਕਿਸੇ ਬਟਨ ਨੂੰ ਕੋਈ ਬਾਹਲਾ ਭਾਅ ਜਿਹਾ ਵੀ ਨਹੀਂ ਦਿੱਤਾ ਵੀ ਹਾਂ ਵੀ ਹਾਏ ਬਟਨ ਆ ਗਏ ਬਟਨ। ਉਹਦਾ ਐਂ ਜਿਹਾ ਲੱਗਿਆ ਜਿਵੇਂ ਐਂ ਕਹਤਾ ਹੋਵੇ ਜਾਰਜੀਅਨ ਨੂੰ, ਭਰਜਾਈ ਨੂੰ ਵੀ ਮਿੱਠੇ ਇੱਥੇ ਬੈਠ ਕੇ ਚ ਰੱਖ ਲੈ, ਚਾਹ ਚੁ ਪੀ ਕੇ ਖੋਲਦੇ ਆ। ਤੇ ਸਾਡੇ ਸਾਡੇ ਵਾਲਿਆਂ ਨੂੰ ਇੱਕ ਆ ਜੇ, ਚਾਹੇ ਸਿਲਵਰ ਛੱਡ ਕੋਈ ਲੋਹੇ ਲੂਹੇ ਦਾ ਹੀ ਆ ਜੇ, ਭਾਵੇਂ ਨੇ ਲਾਭ ਹੀਰਾ ਲਵਾਉਣ ਥਾਈਂ ਜਾਂਦੇ ਨੇ। ਉਹੀ ਬਲੌਗ ਹੀ ਪਾਈ ਜਾਣਗੇ ਉਹਦੇ, ਬਟਨ ਆ ਗਿਆ ਜੀ, ਬਟਨ ਦੇ ਟੂਰ ਕਰਾਉਣ ਲੱਗ ਗਏ, ਕਦੇ ਮੱਥਾ ਟੇਕਣ ਲੱਗ ਗਏ ਬਟਨ। ਉਹ ਸੋਨਾਲੀਕਾ ਕਢਾਇਆ ਓਏ। ਉਹ YouTube ਵਾਲਿਆਂ ਨੂੰ ਵੀ ਪਤਾ ਵੀ ਰੋਨਾਲਡੋ ਪਲੇਅਰ ਆ, ਦੁਨੀਆ ਨੂੰ ਕੋਈ ਸਕਿੱਲ ਹੀ ਦੱਸੂ ਜਾਂ ਇਹਦੇ ਬਾਰੇ ਜਾਣਨ ਨੂੰ ਮਿਲੂਗਾ, ਇਹਦੀ ਡਾਈਟ ਕੀ ਆ, ਇਹਦੀ ਐਕਸਰਸਾਈਜ਼ ਕੀ ਆ। ਹੋਰ ਰੋਨਾਲਡੋ ਨੇ ਕਿਹੜਾ ਆਪਦੇ ਚੈਨਲ ਤੇ ਇਹੋ ਜਿਹਾ ਕੁਝ ਚਲਾਉਣਾ। ਇਹ ਆ ਜੀ ਮੰਜੇ ਤੇ ਚੜ੍ਹ ਕੇ ਲੜਨ ਵਾਲਾ ਸੱਪ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੈ ਉਹ ਸ਼ੇਅਰ ਕਰਕੇ ਇਹਨੂੰ ਕਿਸੇ ਦੇ ਘਰੇ ਛੱਡਣਾ ਕਿ ਖੁੱਡ ਤੱਕ ਛੱਡ ਕੇ ਆਉਣਾ? ਇਹਨੂੰ ਸ਼ੇਅਰ ਕਰਨ ਨੂੰ ਕੀ ਪਿਆ? ਕਦੇ ਨਹੀਂ ਦੇਖਿਆ ਹੋਣਾ ਫਲਵੈਰੀ ਵਾਲਾ ਕਟਰੂ। ਮੈਡਮ ਤਸਾੜ ਚ ਲੈ ਜਾਓ ਇਹਨੂੰ, ਉੱਥੇ ਉੱਥੇ ਦਾ ਮੋਮ ਜਿਹੜਾ ਬਣਾ ਦੋ, ਕਹ ਜੀ ਆਹ ਕਟਰੂ ਸਪੈਸ਼ਲ। ਉਹ ਕੋਈ ਗੱਲਾਂ ਨੇ ਯਾਰ ਇਹ video ਚਲਾਉਣ ਵਾਲੀਆਂ ਯਾਰ। ਰੋਨਾਲਡੋ ਵੱਲ ਦੇਖ ਕੇ ਸਿੱਖੋ, ਇਹ ਕਰੈਕਟਰ ਨੂੰ ਸਬਸਕ੍ਰਾਈਬਰ ਆਏ ਨੇ। ਰੋਨਾਲਡੋ ਨੇ ਕਿਹੜਾ ਕੋਈ video ਪਾਈਆਂ ਨੇ? ਪਤਾ ਹੈ ਵੀ ਰੋਨਾਲਡੋ ਹੈ, ਦੇਖੋ ਇੱਕ ਦਿਨ 'ਚ ਹੀ ਦਸ ਮਿਲੀਅਨ ਤੱਕ ਪਹੁੰਚ ਗਿਆ। ਤੇ ਸਾਡੇ ਵਾਲੇ ਪੰਜਾਬੀ ਚੈਨਲ ਇਹ ਮਿਲੀਅਨ ਤੱਕ ਜਾਂਦੇ ਵੇ ਕੀ ਕੀ ਗੁੱਲ ਖਿਲਾਉਂਦੇ ਨੇ, ਸੁਣ ਲਓ। ਆਖਰ ਹੋ ਗਿਆ ਉਹੀ ਜਿਹਦਾ ਡਰ ਸੀ। ਗੁੱਸੇ 'ਚ ਆ ਕੀ ਬੋਲ ਗਏ ਮੁੱਖ ਮੰਤਰੀ। ਮੀਂਹ ਕਿੱਥੇ ਕਿੱਥੇ ਪੈ ਰਿਹਾ, ਮੀਂਹ ਨੇ ਬੰਨ ਤੇ ਨਜ਼ਾਰੇ। ਕੋਈ ਮਰੀ ਜ਼ਮੀਰ ਵਾਲਾ ਹੀ ਹੂ ਜੋ ਲਾਈਕ ਤੇ ਸ਼ੇਅਰ ਨਹੀਂ ਕਰੂ। ਕਦੇ ਨਹੀਂ ਦੇਖਿਆ ਹੋਣਾ ਅੱਠ ਫੁੱਟ ਦਾ ਘੀਆ ਕੱਦੂ। ਗੁੱਗੂ ਗਿੱਲ ਦੀ ਫੋਟੋ ਪਾ ਕੇ ਥੱਲੇ ਲਿਖ ਦੇਣਗੇ ਕਮੈਂਟ ਕਰੋ ਦੋਸਤੋ ਕਿਹੜਾ ਐਕਸਟਰਾ ਹੈ। ਕਾਹਨੂੰ ਕਿਸੇ ਨੂੰ ਪਤਾ, ਤੁਸੀਂ ਨਵੀਆਂ ਗੱਲਾਂ ਦੱਸਣ ਲੱਗੇ ਹੋ ਨਾ ਐਲਨ ਮਸਕ ਹੁਰੀ। ਯਾਰ ਤੁਹਾਨੂੰ ਲੱਗਦਾ ਬਾਈ ਦੇਖ ਕੇ ਯਾਰ ਵੀ ਆਹ ਚੈਨਲ ਵੀ ਕਿਤੇ ਦਸ ਮਿਲੀਅਨ ਤੱਕ ਜਾਣਗੇ ਯਾਰ? ਜਾਂ ਅੱਛਾ ਇੱਕ ਇਹਨਾਂ ਨੂੰ ਹੋਰ ਕੰਮ ਲੱਭ ਗਿਆ, ਜਦੋਂ ਪਤਾ ਹੁੰਦਾ ਵੀ video ਤਾਂ ਕੋਈ ਚੱਲਦੀ ਨਹੀਂ ਹੈਗੀ, ਹੁਣ ਗੱਲ 'ਚ ਦਮ ਹੀ ਨਹੀਂ ਹੁੰਦਾ ਕੋਈ, ਫਿਰ ਕਰੀ ਜਾਣਗੇ। ਸਰਕਾਰੇ ਜਿੰਨਾ ਮਰਜ਼ੀ ਜ਼ੋਰ ਲਾ ਲਾ, ਜਿੰਨੀ ਮਰਜ਼ੀ ਰੀਚ ਮਾਰ ਕੇ ਰੱਖ ਲਾ, ਪਰ ਸੱਚ ਬੋਲਣੋਂ ਨਹੀਂ ਹਟਾਂਗੇ। ਏਜੰਸੀਆਂ ਦਾ ਸਾਰਾ ਜ਼ੋਰ ਲੱਗਿਆ ਪਿਆ, ਪਰ ਪੰਜਾਬ ਲਈ ਐਂ ਬੋਲਦੇ ਰਹਾਂਗੇ। ਉਹ ਵੀਰੇ ਹਟ ਜੋ, ਏਜੰਸੀਆਂ ਜੂਸੀਆਂ ਕਹਿਣੋਂ ਇਹਦਾ ਜਵਾਕਾਂ ਤੇ ਇੰਨਾ ਜ਼ਿਆਦਾ ਅਸਰ ਪੈਣ ਲੱਗ ਗਿਆ। ਹੋਰ ਇਹ ਨਾ ਹੋਵੇ ਆਉਣ ਵਾਲੇ ਟਾਈਮ 'ਚ ਜਵਾਕ ਵੀ ਤੁਹਾਡਾ ਕਹਿ ਦਿਆ ਕਰੇ, ਪਾਪਾ ਮੈਂ ਪੇਪਰ ਤਾਂ ਵਧੀਆ ਕਰਕੇ ਆਇਆ ਸੀ, ਏਜੰਸੀਆਂ ਨੇ ਫੇਲ ਕਰਾਤਾ। ਉਹਨਾਂ ਨੂੰ ਪਤਾ ਨਾ ਵੀ ਮੇਰਾ ਪਾਪਾ ਪੰਜਾਬ ਲਈ ਬੋਲਦਾ। ਓ ਯਾਰ ਮਤਲਬ ਯਾਰ ਏਜੰਸੀਆਂ ਰੂੜੀਆਂ ਤੇ ਵੀ ਨਿਗਾਹ ਰੱਖਦੀਆਂ ਨੇ, ਕਿਹੜਾ ਤੁਰਿਆ ਫਿਰਦਾ ਯਾਰ। ਇਹੋ ਜਿਹੀਆਂ ਵਿਹਲੜ ਏਜੰਸੀਆਂ ਨੇ ਯਾਰ ਜਿਨ੍ਹਾਂ ਨੂੰ ਇਹੀ ਕੰਮ ਰਹਿ ਗਿਆ। ਹਟ ਜੋ ਵੀਰੇ, ਇਹਦਾ ਬਹੁਤ ਮਾੜਾ ਅਸਰ ਪੈਣ ਲੱਗ ਗਿਆ। ਤੇ ਦੂਜਾ ਮੇਰੀ ਬੇਨਤੀ ਆ ਬਟਨਾਂ ਵਾਲਿਆਂ ਨੂੰ, ਉਹ ਤੁਸੀਂ ਰੋਕ ਲਓ ਓਏ। ਉਹੀ ਹਰੇਕ ਚੀਜ਼ ਦਾ ਚੱਕ ਕੇ ਬਲੌਗ ਬਣਾਉਂਦੇ ਨੇ, ਆਹ ਬਟਨ ਆ ਗਿਆ, ਉਹ ਬਟਨ ਆ ਗਿਆ। ਤੁਹਾਡੀਆਂ ਮੰਮੀਆਂ ਵੱਡੀ ਖੁਸ਼ਖਬਰੀ ਉਡੀਕਦੀਆਂ ਰਹਿੰਦੀਆਂ ਨੇ, ਉਹ ਦਿਖਾਉਂਦੀਆਂ ਨਹੀਂ ਇਹ ਆਹ ਬਟਨ ਮੰਮਾ ਆਹ ਬਟਨ। ਆਹ ਬਟਨਾਂ ਜਾਂ ਤੋਂ ਅੱਕ ਕੇ ਤਾਂ ਮੇਰੇ ਵੀ ਇੰਨੀਆਂ ਗਾਲਾਂ ਪੈਣ ਲੱਗ ਗਈਆਂ ਨਾ। ਮੇਰਾ ਤਾਇਆ ਇੱਕ ਦਿਨ ਮੈਨੂੰ ਕਹਿੰਦਾ, ਉਹ ਤੈਨੂੰ ਵੀ ਆਇਆ ਕੋਈ ਬਟਨ ਜਿੱਪ ਜੀ ਕਿ ਉਹੀ ਕਿੱਲੀ ਜਾਂਦਾ ਹੁੰਦਾ ਓਏ।
ਮਹਾ ਵੀ ਨਾ ਤਾਂ ਆਇਆ, ਆਪਾਂ ਨੂੰ ਨਹੀਂ ਕੁਝ ਵੀ ਆਇਆ। ਆਇਆ ਸੀਗਾ ਇੱਕ YouTube ਵਾਲਾ ਦਾ, ਮੈਂ ਅਪਲਾਈ ਵੀ ਨਹੀਂ ਕੀਤਾ। ਮੈਂ ਕਿਹਾ ਵੀ ਨਹੀਂ, ਇਹੋ ਜਿਹੀਆਂ ਚੀਜ਼ਾਂ ਦਾ ਚਾਅ ਹੀ ਹੈ ਨਹੀਂ, ਅਸੀਂ ਕੰਮ ਕਰਨ ਲਈ ਆਏ ਆ। ਰਿਵਾਰਡ ਸਾਨੂੰ ਪੈਸਿਆਂ 'ਚ ਚਾਹੀਦਾ, ਇਹ ਨਹੀਂ ਚਾਹੀਦਾ। ਜਾਂ ਤਾਂ YouTube ਵਾਲੇ ਕੋਈ ਰੂਟਾ ਰਾਟਾ ਵੀਟਰ ਦੇ ਦੇਣ ਯਾਰ। ਬਟਨਾਂ ਦੀਆਂ ਤਾਂ ਹੁਣ ਪਿੰਡਾਂ 'ਚ ਵੀ ਐਂ ਗੱਲਾਂ ਹੋਣ ਲੱਗ ਗਈਆਂ, ਬੁੜੀਆਂ ਇੱਕ ਦੂਜੀ ਨੂੰ ਦੱਸਦੀਆਂ ਨੇ,
ਨੀ ਭੈਣੇ, ਭਾਦੋਂ ਦਾ ਮਹੀਨਾ ਤਾਂ ਬਾਲਾ ਹੀ ਸੋਹਣਾ ਚੜਿਆ, ਸਾਡੇ ਤਾਂ ਬਾਬਿਆਂ ਦੀ ਬਾਹਲੀ ਕਿਰਪਾ।
ਮੂਰਲੀ ਵੀ ਪੁੱਛ ਲੈਂਦੀ ਐ
ਕਿ ਮੈਂ ਮੁੰਡਾ ਪੱਕਾ ਹੋ ਗਿਆ? ਕਾਹਨੂੰ ਪੱਕਾ ਭੈਣੇ, ਗੁਰਪ੍ਰੀਤ ਨੂੰ ਇੱਕ ਤਾਂ ਸਿਲਵਰ ਬਟਨ ਆ ਗਿਆ YouTube ਤੋਂ। ਉਹ ਕਹਿੰਦਾ ਬੀਬੀ ਨਾਲ ਤਾਂ ਦੇਖ ਕਰਾਏ ਗੁਰਦੁਆਰੇ ਨਾਲ ਸਾਰੇ ਪਿੰਡ 'ਚ ਦੋ ਦੋ ਲੱਡੂ ਫੇਰ ਦੇ। ਨਹੀਂ ਹੋਰ ਸੁਣ ਲੈ, ਸਰਪੰਚਾਂ ਦੀ ਨੂੰਹ ਕੋਲੇ ਗੋਲਡ ਬਟਨ ਹੈ, ਪਿੰਡ 'ਚ ਭਾਪ ਨਹੀਂ ਕੱਢੀ। ਐਡੀ ਸੂਮ ਹੈ ਢਹਿ ਜਾਣੀ, ਇਹਨਾਂ ਦਾ ਤਾਂ ਡੱਬਾ ਫੇਰਨਾ ਬਣਦਾ ਸੀ, ਹਰੇਕ ਪਿੰਡ ਘਰ ਘਰ ਡੱਬਾ ਦਿੰਦੇ। ਆਪਾਂ ਹੀ ਲੈ ਕੇ ਵਿਊ ਦਵਾਉਣੇ ਆ ਇਹਨੂੰ। ਸਾਡਾ ਤਾਂ ਸੀਪਾ, ਸੀਪੇ ਦਾ ਪਾਪਾ, ਸੀਪੇ ਦੀ ਭੈਣ, ਤਿੰਨੇ ਇਸ ਤੇ ਬਹਿ ਕੇ ਅੱਡ ਅੱਡ ਦੇਖਦੇ ਆ। ਇਹ ਤਾਂ ਘਰ ਘਰ ਡੱਬਾ ਦੇ ਦਿੰਦੇ ਚਾਹੇ ਪਿੰਡ 'ਚ। ਅਸੀਂ ਦੇਖ ਲੈ ਗੁਰਪ੍ਰੀਤੇ ਦਾ ਦਿਲ, ਕਹਿੰਦਾ ਬੀਬੀ ਸਾਰਿਆਂ ਦੇ ਤਿੰਨ ਤਿੰਨ ਚਾਰ ਚਾਰ ਲੱਡੂ ਫੇਰੀ।
ਲੱਡੂ ਤਾਂ ਫੇਰ ਤੇ ਬੀਬੀ ਗੁਰਪੀਤੇ ਦੇ ਚੈਨਲ ਤੇ ਜਿੱਦਣ ਸਟ੍ਰਾਈਕਾਂ ਵੱਜ ਗਈਆਂ, ਉਹਦਾ ਕੋਈ ਥੌਲੇ ਥੂਲੇ ਦਾ ਵੀ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖ, ਕਿੱਥੋਂ ਪਵਾਉਣਾ ਥੌਲਾ। ਕਿਹੜੇ ਕੰਮ ਫੜ ਲਏ ਤੁਸੀਂ ਇਹ ਮੁੰਡਿਆਂ ਮਗਰ ਲੱਗ ਕੇ? ਭਾਣੇ ਚਾਰ ਪੈਸਿਆਂ ਖਾਤਰ ਸਾਰਾ ਕਲਚਰ ਹੀ ਬਦਲਣ ਲੱਗ ਗਏ ਯਾਰ। ਤਵੀਆਂ ਦੀ ਥਾਂ ਤੇ ਸਾਡੇ ਘਰੇ YouTube button ਹੋਣਗੇ ਹੁਣ, ਟਰੈਕਟਰਾਂ ਦੀ ਥਾਂ ਤੇ ਸਾਡੇ ਘਰੇ ਗਿੰਬਲ ਹੋਣਗੇ। ਬੇਟਾ ਇਕੱਠੇ ਆਵੋ, ਵੇਲਾ ਆ ਗਿਆ ਹੁਣ ਬਲੈਕਮੇਲ ਕਰਕੇ ਪੈਸੇ ਲੈਣ ਦਾ। ਮੂੰਹੋਂ ਨਿਕਲ ਗਿਆ, ਸੌਰੀ। ਵੇਲਾ ਆ ਗਿਆ ਹੁਣ ਆਪਣੇ ਲੋਕਾਂ ਨਾਲ ਖੜਨ ਦਾ ਵੀਰੇ। ਉਹ ਮੇਰੀ YouTube ਵਾਲਿਆਂ ਨੂੰ ਵੀ ਬੇਨਤੀ ਆ ਵੀਰੇ, ਤੁਸੀਂ ਬਚ ਜਾਓ, ਸਾਡੇ ਵਾਲਿਆਂ ਨੂੰ ਤੁਸੀਂ ਬਟਨਾਂ ਦਾ ਭੁੱਸ ਜਾਣਾ ਪਾਓ। ਸਾਡਾ ਕੋਈ ਪਤਾ ਨਹੀਂ ਕਿੱਦਣੇ ਟਰਾਲੀਆਂ ਭਰ ਕੇ YouTube ਦੇ ਦਫ਼ਤਰ ਕੰਨੀ ਤੁਰ ਪਈਏ। ਵੀ ਸਾਨੂੰ ਨਹੀਂ ਬਟਨ ਬਟਨ ਚਾਹੀਦਾ ਹੁੰਦਾ, ਟਰੈਕਟਰ ਕਢਾ ਕੇ ਦਿਓ। ਝਾਕੇਗਾ ਮਗਰ ਫਿਰ ਸ਼ੇਅਰ ਸ਼ੂਰ ਦਾ ਕਿਹੜੇ ਡਿੱਗਣੇ ਨੇ, ਆਪ ਵੀ ਮੂੰਹ ਤੇ ਮੂੰਹ ਡਿੱਗੇਗਾ, ਕੋਬੀ ਨਹੀਂ ਨਿਕਲਣਾ, ਕਰਜ਼ਾ ਚਾੜ ਦੇਂਗੇ ਤੇਰੇ ਤੇ। ਸੋ ਇਹ ਤੂੰ ਸਿਆਣਾ ਬਣ ਜਾ, ਬਟਨ ਬਟਨ ਸਾਡੇ ਕਰਦੇ ਬੰਦ। ਸਾਡੇ ਕੋਲੇ ਬਥੇਰੇ ਬਟਨ ਹੈਗੇ, ਅਸੀਂ ਖੁੱਲੇ ਵੀ ਛੱਡ ਲੈਂਦੇ ਆ, ਬੰਦ ਵੀ ਕਰ ਲੈਂਦੇ ਆ। ਸਾਨੂੰ ਕੋਈ ਲੋੜ ਨਹੀਂ ਬਟਨ ਦੀ, ਤੂੰ ਪੈਸੇ ਹੀ ਵਧਾ ਦੇ ਚਾਰ ਚਾਰ। ਸੌਦਾ ਤਾਂ ਲਿਆਉਣਗੇ, ਬਟਨਾਂ 'ਚ ਕੀ ਹੁਣ ਕੜ੍ਹੀ ਪਾ ਕੇ ਖਾ ਲਈਏ? ਤੂੰ ਪੈਸੇ ਦੇ ਦੇ ਸਾਨੂੰ। ਬੇਦੋ ਇਕੱਠੇ ਹੋ। ਇਹ YouTube ਵਾਲੇ ਮਾਲਕ ਨੂੰ ਵੀ ਇਹਦੀ ਮਾਸੀ ਚੇਤੇ ਕਰਾਉਣੀ ਪਊ ਯਾਰ। ਓਏ ਹੋਰ ਯਾਰ ਹਟਦਾ ਹੀ ਨਹੀਂ, ਲਹੂ ਪੀ ਲਿਆ, ਆਹ ਬਟਨ ਆ ਗਿਆ, ਉਹ ਬਟਨ ਆ ਗਿਆ।